ਜਿਹੜੇ ਸ਼ੁਭਕਰਨ ਸਿੰਘ, ਉਹ ਵੀ ਸ਼ਹੀਦ ਹੋਏ ਨੇ, ਜਿਨ੍ਹਾਂ ਨੂੰ ਸੋਚ ਕੇ ਬਹੁਤ ਹੀ ਦੁੱਖ ਵੀ ਲੱਗਾ ਆ, ਉਹਨਾਂ ਦਾ ਸੁਣ ਕੇ ਬਹੁਤ ਦੁੱਖ ਲੱਗਾ। ਉਹਨਾਂ ਦੇ ਆਪਾਂ ਇੱਕ ਰੋਸ ਦੇ ਵਿੱਚ ਇੱਥੇ ਕੈਂਡਲ ਮਾਰਚ ਵਿੱਚ ਸ਼ਾਮਿਲ ਕਰਨੀ ਹੈ 6:30 ਵਜੇ। ਤੇ ਮੈਂ ਇਹੀ ਸਾਰਿਆਂ ਨੂੰ ਅਪੀਲ ਕਰੂੰਗੀ ਜੋ ਕਿ ਅਲੱਗ-ਅਲੱਗ ਜ਼ਿਲ੍ਹਿਆਂ 'ਚ ਬੈਠੇ ਨੇ ਜਾਂ ਜਿੱਥੇ ਵੀ ਬੈਠੇ ਨੇ, ਉਹ ਪਲੀਜ਼ ਘਰਾਂ ਤੋਂ ਬਾਹਰ ਆਓ ਤੇ ਇਹ ਮੋਰਚਾ ਇਹ ਸਾਰਿਆਂ ਦੇ ਲਈ ਬਹੁਤ ਹੀ ਫਾਇਦੇਮੰਦ ਹੈਗਾ ਆ। ਆਪਾਂ ਕੋਈ ਇੱਥੇ ਲੜਾਈ ਝਗੜਾ ਨਹੀਂ ਕਰ ਰਹੇ, ਆਪਾਂ ਬਹੁਤ ਹੀ ਸਬਰ ਸੰਤੋਖ ਨਾਲ ਬੈਠ ਕੇ ਇਸ ਮੋਰਚੇ ਦਾ ਹੱਲ ਕਰ ਰਹੇ ਹਾਂ ਤੇ ਕੋਈ ਇੱਥੇ ਡਰਨ ਵਾਲੀ ਇੱਦਾਂ ਦੀ ਗੱਲ ਨਹੀਂ ਹੈ, ਸਾਰਿਆਂ ਨੂੰ ਇੱਥੇ ਜ਼ਰੂਰ ਪਹੁੰਚਣਾ ਚਾਹੀਦਾ ਹੈ।
ਬਿਲਕੁਲ, ਤਾਂ ਅਸੀਂ ਵੀ ਉਮੀਦ ਕਰਦੇ ਹਾਂ ਕਿ ਜੋ ਤੁਹਾਡੀ ਜੌਬ ਗਈ ਹੈ ਨਾ, ਮੈਂ ਉਹਦੇ ਬਾਰੇ ਜ਼ਰੂਰ ਕੁਝ ਕਹਿਣਾ ਚਾਹੂੰਗਾ ਕਿ ਜੋ ਮੈਨੂੰ ਲੱਗ ਰਿਹਾ ਕਿ ਤੁਸੀਂ ਜੋ ਇੱਥੇ ਸੇਵਾ ਨਿਭਾ ਰਹੇ ਹੋ, ਸਾਡੇ ਪੰਜਾਬੀਆਂ ਦੇ ਕਹਿੰਦੇ ਦਿਲ ਬਹੁਤ ਵੱਡੇ ਨੇ। ਤਾਂ ਮੈਨੂੰ ਇਹ ਉਮੀਦ ਮੈਂ ਜ਼ਰੂਰ ਕਰਾਂਗਾ ਕਿ ਸਵੇਰ ਤੱਕ ਨਾ ਕੁਛ ਨਾ ਕੁਛ ਮੈਸੇਜ ਜਿਹੜਾ ਚੰਗਾ ਆਏਗਾ ਕਿ ਜੇ ਘਰੇ ਗੱਲ ਹੁੰਦੀ ਆ ਜਾਂ ਘਰਦਿਆਂ ਨਾਲ ਕੋਈ ਗੱਲਬਾਤ ਹੋਈ ਤਾਂ ਤੁਹਾਨੂੰ ਇਹ ਦੱਸਣਾ ਪਵੇ ਕਿ ਮੈਨੂੰ ਇੱਕ ਉਸ ਤੋਂ ਵਧੀਆ ਜੌਬ ਮਿਲ ਗਈ। ਮੈਂ ਜ਼ਰੂਰ ਇੱਕ ਮੈਨੂੰ ਲੱਗਦਾ ਉਮੀਦ ਕਰ ਸਕਦਾ ਪੰਜਾਬੀਆਂ ਤੋਂ ਕਿ ਤੁਹਾਨੂੰ ਇਹ ਮੈਸੇਜ ਜ਼ਰੂਰ ਮਿਲ ਜਾ। ਘਰੇ ਤੁਸੀਂ ਇਹ ਗੱਲ ਕਹੋ ਕਿ ਮੈਂ ਉੱਥੇ ਗਈ ਸੀ ਤਾਂ ਮੈਨੂੰ ਇੱਕ ਇੰਨੀ ਵਧੀਆ ਜੌਬ ਮਿਲ ਗਈ, ਹੁਣ ਮੈਂ ਉੱਥੇ ਜਾਣਾ। ਇਹ ਮੈਂ ਜ਼ਰੂਰ ਇੱਕ ਉਮੀਦ ਕਰ ਸਕਦਾ ਵਾਂ। ਤੇ ਅਸੀਂ ਦਰਸ਼ਕਾਂ ਨੂੰ ਵੀ ਅਪੀਲ ਕਰਾਂਗੇ ਕਿ ਇਸ ਵੀਡੀਓ ਨੂੰ ਜ਼ਰੂਰ ਕਿਸੇ ਅਜਿਹੇ ਵਿਅਕਤੀ ਤੱਕ ਪਹੁੰਚਾ ਦਿਓ ਜਿਹੜਾ ਭੈਣ ਦੀ ਹੈਲਪ ਕਰ ਸਕਦਾ ਹੋਵੇ। ਤਾਂ ਨਵਦੀਪ ਵੀਰਾ ਵੀ ਆ ਤੇ ਡਾਕਟਰ ਰਜਿੰਦਰਪਾਲ ਵੀ ਸਰ ਵੀ ਇੱਥੇ ਬੈਠੇ ਹੋਏ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਵੀਰੇ, ਤੁਸੀਂ ਵੀ ਲਗਾਤਾਰ ਸੇਵਾ ਨਿਭਾ ਰਹੇ ਹੋ, ਜਿਵੇਂ ਭੈਣ ਨੇ ਜ਼ਿਕਰ ਕੀਤਾ ਕਿ ਉਹਨਾਂ ਨੂੰ ਤੁਰਨ ਦੇ ਵਿੱਚ ਮੁਸ਼ਕਲ ਹੈ। ਅਸੀਂ ਦੇਖਿਆ ਕਿ ਤੁਸੀਂ ਪਹਿਲੇ ਦਿਨ ਤੋਂ ਡਾਕਟਰ ਸਾਹਿਬ ਤੁਹਾਡੇ ਨਾਲ ਸਾਥ ਦੇ ਰਹੇ ਨੇ, ਤਾਂ ਬੜਾ ਚੰਗਾ ਲੱਗਦਾ ਕਿ ਜਦੋਂ ਤੁਸੀਂ ਇਸ ਤਰੀਕੇ ਲੋਕਾਂ ਦੀ ਸੇਵਾ ਕਰਦੇ ਹੋ। ਪਰ ਤੁਹਾਡੇ ਮਨ ਦੇ ਕੀ ਵਲਵਲੇ ਨੇ, ਤੁਹਾਡੇ ਮਨ ਦੇ ਵਿੱਚ ਕੀ ਕੁਛ ਹੈ?
ਸਭ ਤੋਂ ਪਹਿਲਾਂ ਤਾਂ ਮੈਨੂੰ ਦੁੱਖ ਲੱਗਦਾ ਆ ਜਦੋਂ ਜਿਹੜਾ ਤਸ਼ੱਦਦ ਸਰਕਾਰ ਨੇ ਕੀਤਾ ਸਾਡੇ ਬੰਦਿਆਂ ਤੇ ਜਾਂ ਸਾਡੇ ਬਜ਼ੁਰਗਾਂ ਤੇ, ਸਾਡੇ ਬੱਚਿਆਂ ਤੇ ਜਾਂ ਖਾਸ ਕਰ ਪੰਜਾਬ ਤੇ, ਉਹ ਦੇਖ ਕੇ ਬਹੁਤ ਮਨ 'ਚ ਬਹੁਤ ਦੁੱਖ ਆਇਆ ਕਿ ਇਹ ਪੰਜਾਬ ਦਾ ਹਿੱਸਾ, ਇੰਡੀਆ ਦਾ ਹਿੱਸਾ ਹੈ ਪੰਜਾਬ ਜੀ। ਪੰਜਾਬ ਨਾਲ ਇੱਦਾਂ ਨਹੀਂ ਕਰਨਾ ਚਾਹੀਦਾ। ਹੁਣ ਰੀਸੈਂਟ ਨਿਊਜ਼ ਆਈ ਹੈ ਕਿ ਜਿਹੜੇ ਅੰਬਾਲਾ ਤੋਂ ਇੱਧਰ ਆਏ ਆ ਜਾਂ ਇੱਧਰੋਂ ਅੰਬਾਲਾ ਗਏ ਨੇ, ਉਹਨਾਂ ਨੂੰ ਜਿਹੜੇ ਜਿੱਥੇ ਫਸੇ ਉੱਥੇ ਹੀ ਫਸ ਗਏ ਆ। ਜੇ ਕੋਈ ਇੱਧਰਲਾ ਬੰਦਾ ਉੱਧਰ ਗਿਆ, ਉਹਨੂੰ ਵਾਪਸ ਘਰ ਨਹੀਂ ਆਉਣ ਦਿੱਤਾ ਜਾ ਰਿਹਾ। ਜੇ ਕੋਈ ਉੱਧਰ ਦਾ ਇੱਧਰ ਪਹੁੰਚਦਾ, ਉਹਨੂੰ ਵਾਪਸ ਨਹੀਂ ਦਿੱਤਾ ਜਾ ਰਿਹਾ। ਸੋ ਸਰਕਾਰਾਂ ਇੱਦਾਂ ਦੀਆਂ ਖਿਲਵਾੜਾਂ ਕਰ ਰਹੀ ਆ ਜਾਂ ਪਤਾ ਨਹੀਂ ਕੀ ਉਹਨਾਂ ਦੀਆਂ ਨੀਤੀਆਂ ਨੇ, ਕੀ ਕਰਨਾ ਚਾਹੁੰਦੀਆਂ ਨੇ। ਇਹੋ ਜਿਹੀਆਂ ਗੱਲਾਂ ਦੇਖ ਕੇ ਜਾਂ ਸੁਣ ਕੇ ਬਹੁਤ ਦੁੱਖ ਲੱਗਦਾ ਆ। ਇਹ ਸਮਝ ਨਹੀਂ ਆਉਂਦੀ ਜੀ ਕੀ ਕਰੀਏ, ਅੱਗੇ ਕੋਈ ਰਾਹ ਨਹੀਂ ਦੀਂਹਦਾ।
ਤਾਂ ਕਿਸਾਨਾਂ ਦੀ ਲਗਾਤਾਰ ਸੇਵਾ ਕਰ ਰਹੇ ਹੋ, ਕਿਸਾਨ ਭਰਾਵਾਂ ਦਾ ਕਿਸ ਤਰੀਕੇ ਨਾਲ ਸਾਥ ਦਿੰਦੇ ਹੋ, ਕਿੱਦਾਂ ਸਾਂਭ ਰਹੇ ਹੋ?
ਇਹ ਤਾਂ ਜੀ ਮੈਂ ਕਹਿੰਦਾ ਮੇਰੇ ਲਈ ਰੱਬ ਬਣ ਕੇ ਆਏ ਆ ਜੀ। ਜਦੋਂ ਦੇ ਇੱਥੇ ਪਹੁੰਚਾ ਆ ਜੀ, ਮੈਨੂੰ ਤਾਂ ਮੈਂ ਦੱਸਣਾ ਚਾਹੁੰਦਾ, ਮੈਂ ਡਿਪਰੈਸ਼ਨ ਦਾ ਸ਼ਿਕਾਰ ਸੀਗਾ। ਮੈਂ 2 ਸਾਲ ਤੋਂ ਐਂਟੀ ਡਿਪਰੈਸੈਂਟਸ ਖਾ ਰਿਹਾ ਸੀਗਾ ਤੇ ਜਦੋਂ ਦਾ ਮੈਂ ਇੱਥੇ ਆਇਆ, ਮੈਨੂੰ ਕੋਈ ਦਵਾਈ ਖਾਣ ਦੀ ਲੋੜ ਨਹੀਂ ਪਈ, ਨਾ ਮੈਨੂੰ ਕੋਈ ਐਂਜ਼ਾਈਟੀ ਹੋਈ ਆ। ਇਹਨਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ, ਇੰਨੇ ਆਸ਼ੀਰਵਾਦ, ਇੰਨੀਆਂ ਦੁਆਵਾਂ ਦਿੱਤੀਆਂ, ਮੈਨੂੰ ਲੱਗਦਾ ਮੇਰੀ ਜ਼ਿੰਦਗੀ 'ਚੋਂ ਦੁੱਖ ਹੀ ਕੱਟੇ ਗਏ। ਮੈਂ ਇੱਥੇ ਬਹੁਤ ਖੁਸ਼ ਹਾਂ। ਮੈਨੂੰ ਲੱਗਦਾ ਮੈਨੂੰ ਉੱਥੇ ਮਲਮਲ ਦੇ ਗੱਦਿਆਂ ਤੇ ਉਹੋ ਜਿਹੀ ਨੀਂਦ ਨਹੀਂ ਆਉਂਦੀ ਸੀ ਜਿੱਦਾਂ ਦੀ ਇਹ ਤੰਬੂ 'ਚ ਥੱਲੇ ਪੈ ਕੇ ਨੀਂਦ ਆਉਂਦੀ ਹੈ। ਇਹੋ ਜਿਹਾ ਸਕੂਨ, ਇਹੋ ਜਿਹੀ ਸ਼ਾਂਤੀ, ਇਹੋ ਜਿਹੀ ਖੁਸ਼ੀ ਮੈਨੂੰ ਕਦੇ ਮਹਿਸੂਸ ਨਹੀਂ ਹੋਈ ਜਿਹੜੀ ਮੈਨੂੰ ਇੱਥੇ ਆ ਕੇ ਲੱਗੀ।
ਬਿਲਕੁਲ, ਤਾਂ ਵੀਰੇ ਬੜੀ ਵੱਡੀ ਗੱਲ ਤੁਸੀਂ ਕਹੀ ਹੈ ਕਿ ਇੱਥੇ ਤੰਬੂ ਦੇ ਵਿੱਚ ਪੈ ਕੇ ਵੀ ਬੜੀ ਵਧੀਆ ਨੀਂਦ।